ਕੜਾਈ, ਚੁੱਲ੍ਹਾ, ਬਦਾਮ ਹੀ ਬਦਾਮ ਕਰਤੇ ਖੋਏ ਤੇ।
ਖੜ ਜਾ।
ਆ ਹੁਣ ਥੋੜਾ ਥੋੜਾ ਰੰਗ ਬਦਲ ਲਿਆ ਦੁੱਧ। Hello and welcome back to guys Krishna Anywhere. ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਸੰਡੇ ਦਾ ਦਿਨ ਆ ਤੇ ਠੰਡ ਬਹੁਤ ਜ਼ਿਆਦੀ ਆ, ਧੁੰਦ ਬਹੁਤ ਪਈ ਹੋਈ ਆ। ਤੇ ਅੱਜ ਕੁਝ ਕਰਨ ਨੂੰ ਹੈ ਨਹੀਂ ਸੀ ਕਿਤੇ, ਆਪਾਂ ਮਤਲਬ ਕਿ ਗੁਰਦੁਆਰਾ ਸਾਹਿਬ ਕਿਤੇ ਪਾਸੇ ਅੱਜ ਗਏ ਨਹੀਂ ਕਿਉਂਕਿ ਧੁੰਦ ਬਹੁਤ ਸੀਗੀ। ਤੇ ਫਿਰ ਅੱਜ ਘਰੇ ਹੀ ਪਲਾਨ ਕੀਤਾ ਹੈ ਕਿ ਕਿਉਂ ਨਾ ਅੱਜ ਖੋਇਆ ਮਾਰਿਆ ਜਾਵੇ ਘਰੇ। ਤੇ ਆਪਣੇ ਨਾਲ ਵੱਡਾ ਵੀਰਾ ਤੇ ਬਾਬਾ ਰਣਜੀਤ ਸਿੰਘ ਜੀ ਆਪਣੇ ਪਿਆਰੇ ਮਿੱਤਰ ਤੇ ਮੰਮੀ ਹੁਣੀ ਨਾਲ ਲੱਗਣਗੇ ਆਪਣੇ, ਤੇ ਖੋਇਆ ਮਾਰਦੇ ਹਾਂ ਅੱਜ। ਦੁੱਧ ਦਾ ਸਾਰਾ ਇਕੱਠਾ ਕਰ ਲਿਆ, ਉੱਤੇ ਆਪਾਂ ਕੋਠੇ ਤੇ ਬਣਾਵਾਂਗੇ ਅੱਜ, ਖੋਇਆ ਮਾਰਾਂਗੇ। ਤੇ ਸਾਰਾ ਤੁਹਾਨੂੰ ਦਿਖਾਉਂਦੇ ਆ ਪ੍ਰੋਸੈਸ ਕਿੱਦਾਂ ਖੋਇਆ ਮਾਰੀਦਾ, ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਬਣੇ ਰਹੋ ਵਲੋਗ ਦੇ ਨਾਲ, ਤੇ ਤੁਹਾਨੂੰ ਅੱਜ ਖੋਇਆ ਮਾਰ ਕੇ ਦਿਖਾਉਂਦੇ ਆ ਘਰੇ। ਤੇ ਹੁਣ ਉੱਤੇ ਚੱਲਦੇ ਆ, ਅੱਗ ਉੱਗ ਬਾਲੀ ਬੈਠੇ ਆ ਉਹ ਮਿੱਤਰ ਆਪਣੇ। ਤੇ ਆਹ ਆਪਾਂ ਕਰਤਾ ਜੀ ਪ੍ਰੋਸੈਸ ਸ਼ੁਰੂ ਸਾਰਾ। ਕੜਾਈ, ਚੁੱਲ੍ਹਾ, ਬਾਲੇ
ਸਾਡੇ ਬਾਬਾ ਜੀ।
ਤੇ ਮਿੱਤਰ ਰਣਜੀਤ ਸਿੰਘ ਜੀ। ਤੇ ਆਹ ਦੁੱਧ ਸੀ ਆਪਣਾ ਲਗਭਗ ਵੀਹ ਕਿੱਲੋ, ਅੱਧਾ ਕੁ ਪਾਤਾ ਤੇ ਅੱਧਾ ਕੁ ਰਹਿ ਗਿਆ। ਇਹਨੂੰ ਥੋੜਾ ਥੋੜਾ ਕਰਕੇ ਹੁਣ ਜਿਵੇਂ ਜਿਵੇਂ ਅੱਗੇ ਦਾ ਪ੍ਰੋਸੈਸ ਬਣੀ ਜਾਊਗਾ ਉਵੇਂ ਉਵੇਂ ਇਹਨੂੰ ਵਿੱਚ ਪਾਈ ਜਾਵਾਂਗੇ ਕੜਾਈ ਦੇ। ਵੱਡਾ ਵੀਰਾ, ਧੁੰਦ ਧੁੰਦ ਬਹੁਤ ਹੈ, ਧੁੰਦ ਹੀ ਆ, ਧੁੰਦ ਹੀ ਆ, ਪੈ ਗਈ ਆ, ਪੈ ਗਈ ਆ। ਤੇ ਛੋਟਾ ਬੰਦਾ ਆ ਚੁੱਕਿਆ ਜੀ ਖੋਆ ਮਾਰਨ। ਕੀ ਕਰਨ ਆਇਆ ਇੱਥੇ? ਕੀ ਕਰਨ ਆਇਆ ਹੈ? ਕੀ ਕਰਨਾ ਆਇਆ? ਮੰਮਾ ਨਾਲ ਆਇਆ? ਠੀਕ ਆ।
ਆ ਗਿਆ ਖੁਸ਼ੀ ਵੀ ਆਇਆ, ਖੁਸ਼ੀ ਕੇ ਵੀ ਆਇਆ।
ਫਿਰ ਉੱਥੇ ਹੀ ਆ ਜਾਣੀ ਹੈ।
ਤੇ ਲਓ ਜੀ, ਦੁੱਧ ਵੀ ਵਿਆਹੇ ਹੋਏ ਬੰਦੇ ਵਾਂਗੂ ਥੱਲੇ ਲੱਗ ਗਿਆ। ਤੇ ਹੁਣ ਪੌਣੀ ਨਾਲ ਕੱਖ ਕੁੱਖ ਜੇ ਕੱਢੀ ਜਾਂਦੇ ਆ। ਆਹ ਬੰਦੇ ਤੋਂ ਵਿਆਹੇ ਹੋਏ ਆ, ਜਿਵੇਂ ਥੱਲੇ ਲੱਗੇ ਹੋਏ ਆ ਉਵੇਂ ਆ ਵੀ ਥੱਲੇ ਲੱਗ ਗਿਆ।
ਮੈਨੂੰ ਤੂੰ ਵੀ ਲੱਗ ਜਾਣਾ।
ਲਾਲ ਚੰਦ ਨੂੰ ਪੁੱਛ ਜਿਹੜਾ ਆਪਦੇ ਹੱਥੀਂ ਪਕਾ ਕੇ ਖਾਂਦਾ।
ਤੇ ਖੋਇਆ ਮਾਰਦੇ ਮਾਰਦੇ ਲੱਗੀ ਜੀ ਭੁੱਖ, ਤੇ ਆਲੂ ਵਾਲੀਆਂ ਰੋਟੀਆਂ ਖਾ ਕੇ ਆ ਗਏ ਆ। ਤੇ ਬੰਦਾ ਇੱਕ ਭਾਗੇ ਸੀਗੇ ਵੱਡਾ ਵੀਰਾ, ਤੇ ਹੁਣ ਉਹਨੂੰ ਭੇਜਤਾ ਥੱਲੇ। ਤੇ ਹੁਣ ਆਪਾਂ ਖੋਏ ਦੁਆਲੇ ਹੋ ਗਏ ਆ ਦੁਬਾਰਾ। ਤੇ ਧੁੱਪ ਵੀ ਚੜ ਗਈ ਆ, ਤੇ ਪ੍ਰੋਸੈਸ ਸਾਡਾ ਇੰਨਾ ਕੁ ਹੋ ਗਿਆ ਹਜੇ। ਤੇ ਹੌਲੀ ਹੌਲੀ ਦੁੱਧ ਹੁਣ ਆਪਦਾ ਰੰਗ ਬਦਲੀ ਜਾਂਦਾ, ਤੇ ਹਜੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਦਾ ਇਹਦੇ ਤੇ।
ਤੇ ਆਪਾਂ ਵੀਹ ਕਿੱਲੋ ਦੁੱਧ ਪਾਇਆ ਸੀ ਤੇ ਜਿਹਦੇ ਚੋਂ ਕਿ ਪੰਜ ਕਿੱਲੋ ਚ ਇੱਕ ਕਿੱਲੋ ਖੋਆ ਨਿਕਲਦਾ ਬਾਬਾ ਜੀ, ਤੇ ਵੀਹ ਕਿੱਲੋ ਚੋਂ ਲਗਭਗ ਚਾਰ ਕਿੱਲੋ ਖੋਆ ਆਪਾਂ ਨੂੰ ਨਿਕਲਣਾ ਹੈ। ਠੀਕ ਆ, ਤੇ ਦਿਹਾੜੀ ਪੂਰੀ ਲੱਗ ਜਾਣੀ ਆ।
ਦਿਹਾੜੀ ਲੱਗਣੀ ਪੂਰੀ।
ਤੇ ਬਾਰਾਂ ਵੱਜ ਗਏ ਆ ਤੇ ਅੱਠ ਵਜੇ ਦਾ ਪ੍ਰੋਸੈਸ ਸ਼ੁਰੂ ਕੀਤਾ ਸੀ, ਸਾਢੇ ਅੱਠ ਦਾ, ਬਾਰਾਂ ਵੱਜ ਗਏ। ਲਓ ਜੀ, ਹੁਣ ਜ਼ਿੰਮੇਵਾਰੀ ਸਾਂਭੀ ਆ ਸਾਡੀ ਸੁਖਪ੍ਰੀਤ ਕੌਰ ਨੇ ਖੋਇਆ ਮਾਰਨ ਦੀ। ਇੱਧਰ ਸਮਾਈਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ ਬੱਲੇ ਸ਼ੇਰਾ, ਕੀਤੀ ਤਾਂ ਗੱਲ। ਇੱਧਰ ਛੋਟੇ ਰਣਜੀਤ ਸਿੰਘ ਜੀ, ਤੂੰ ਤਾਂ ਨਹੀਂ ਖੋਇਆ ਮਾਰਨਾ? ਮਾਰਨਾ ਖੋਇਆ? ਚਲ ਮਾਰ, ਚੱਕ ਪਾ ਦੇ ਯੋਗਦਾਨ ਤੂੰ ਵੀ, ਹੌਲੀ ਹੌਲੀ ਚੱਲ। Very good, very good.
ਬਸ ਕਰ।
ਖੋਇਆ ਮਾਰਦੀ ਮਾਰਦੀ ਆਵਣਾ ਮਰਜੀ ਇੱਧਰ। ਉਹ ਹੈ ਪੁੱਤ।
ਕਿੱਥੇ ਜਾਈਏ? ਕੈਨੇਡਾ।
ਸੁੱਖ ਤੇ ਖੁਸ਼ੀ, ਹੁਣ ਖੁਸ਼ੀ ਖੋਆ ਮਾਰਨ ਦੇ ਵਿੱਚ ਯੋਗਦਾਨ ਪਾਏਗੀ ਆਪਦਾ। ਠੀਕ ਆ ਖੁਸ਼ੀ?
ਖੁਸ਼ੀ ਤੇ
ਆ ਆਪਣਾ ਪਿੰਡ ਸੋਹਣਾ ਜਿਹਾ ਤੇ ਇੱਧਰ ਖੋਇਆ ਵੱਜੀ ਜਾਂਦਾ ਸਾਡਾ। ਚੱਕ ਹੌਲੀ ਹੌਲੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੂੰ ਵੀ ਕਹਿੰਦਾ ਨਹੀਂ ਭੂਤ।
ਤੂੰ ਵੀ ਕਹਿੰਦੇ ਨੇ ਭੂਤ ਨਹੀਂ ਕਹਿੰਦੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੇ ਯੋਗਦਾਨ ਪਾ ਲਿਆ ਖੋਆ ਮਾਰਨ ਚ ਤੇ ਹੁਣ ਖੁਸ਼ੀ ਦੀ ਵਾਰੀ ਆ। ਖੁਸ਼ੀ ਆਪਦਾ ਮਹੱਤਵਪੂਰਨ ਯੋਗਦਾਨ ਪਾ ਰਹੀ ਆ। ਇਹਨੂੰ ਪਤਾ ਨਹੀਂ ਤਾਂ ਪਿੰਨੀਆਂ ਨਹੀਂ ਮਿਲਣੀਆਂ ਮੈਨੂੰ। ਖੋਇਆ ਮਾਰਦੀ ਮਾਰਦੀ ਮਰ ਗਈ ਆ ਤੇ ਹੁਣ ਖੁਸ਼ੀ ਦੀ ਟਾਈਮ ਵਾਰੀ ਆ ਮਰਨ ਦੀ, ਖੋਆ ਮਾਰਦੀ ਮਾਰਦੀ ਦੀ। ਤੇ ਹੁਣ ਯੋਗਦਾਨ ਪਾ ਰਹੇ ਨੇ ਜੀ ਮਾਤਾ ਜੀ। ਮੰਮੀ ਜੀ ਆ ਗਏ ਨੇ ਯੋਗਦਾਨ ਪਾਉਣ। ਖੁਸ਼ੀ ਨੇ ਯੋਗਦਾਨ ਪਾ ਲਿਆ, ਸੁੱਖ ਨੇ ਪਾ ਲਿਆ।
ਨਾ ਬਣਾ ਹਜੇ, ਮੇਰੀ ਮੂੰਹ
ਖੋਇਆ ਤਾਂ ਨਹੀਂ ਮਰਦਾ, ਮੈਨੂੰ ਤਾਂ ਹੀ ਮਰ ਜਾਣਾ ਸਾਰਿਆਂ ਨੇ।
ਲੈ ਲੈਂਦੇ ਨੇ।
ਆਹੋ, ਆਹ ਹੁਣ ਥੋੜਾ ਥੋੜਾ ਰੰਗ ਬਦਲ ਲਿਆ ਦੁੱਧ ਨੇ, ਯੈਲੋ ਜਿਹਾ ਹੋ ਗਿਆ, ਯੈਲੋ ਜੀ ਸ਼ੇਡ ਚ ਆ ਗਿਆ ਥੋੜਾ ਥੋੜਾ।
ਥੋੜੀ ਥੋੜੀ ਬਰਾਊਨ ਹੁੰਦੀ ਜਾਂਦੀ।
ਬਰਾਊਨ ਜਿਹਾ ਹੋ ਜਾਂਦਾ ਉਹ, ਯੈਲੋ ਜਿਹਾ ਹੋ ਗਿਆ ਥੋੜਾ ਥੋੜਾ। ਵੀਹ ਕਿਲੋ ਪਾਇਆ ਸੀ ਆਪਾਂ ਤੇ ਅੱਧਾ ਰਹਿ ਗਿਆ ਹੁਣ।
ਨਹੀਂ, ਵੀਹ ਕਿਲੋ ਦਾ ਅੱਧਾ ਕਿੱਥੋਂ?
ਤੇ ਲਓ ਜੀ, ਹੁਣ ਫਾਈਨਲੀ ਮੁੱਲ ਪੈਂਦਾ ਦੀਂਦਾ ਮਿਹਨਤ ਆਪਣੀ ਦਾ ਤੇ ਗਾੜਾ ਹੋ ਗਿਆ ਕੰਮ ਪੂਰਾ। ਹੁਣ ਵੀਹ ਕਿਲੋ ਦੁੱਧ ਪਾਇਆ ਸੀ ਤੇ ਹੁਣ ਲਗਭਗ ਬਾਬਾ ਜੀ ਰਹਿ ਗਿਆ ਹੋਣਾ ਕੋਈ ਚਾਰ ਕਿਲੋ, ਪੰਜ
ਪੰਜ ਛੇ ਕਿਲੋ।
ਪੰਜ ਛੇ ਕਿਲੋ ਰਹਿ ਗਿਆ ਹੁਣ। ਤੇ ਲਓ ਜੀ, ਆਲਮੋਸਟ ਆਪਣਾ ਖੋਇਆ ਹੁਣ ਰੈਡੀ ਹੋ ਚੱਲਿਆ ਵਾ, ਮਰ ਚੱਲਿਆ ਵਾ ਤੇ ਖੋਇਆ ਮਰ ਚੱਲਿਆ।
ਚਾਰਾਂ ਪੰਜਾਂ ਬੰਦੇ ਨੂੰ ਮਾਰਨ ਤੋਂ ਬਾਅਦ।
ਇੰਨੇ ਬੰਦਿਆਂ ਦੀ ਮਿਹਨਤ ਆ ਇਹ। ਇੱਧਰ ਆ ਸਾਰੇ ਬੰਦਿਆਂ ਦੀ ਮਿਹਨਤ ਆ ਇਹ।
ਪੰਜ ਬੰਦੇ ਸ਼ਹੀਦ ਹੋਣ ਤੋਂ ਬਾਅਦ।
ਚਾਰ ਪੰਜ ਚਾਰ ਪੰਜ ਬੰਦੇ ਸ਼ਹੀਦ ਕਰਨ ਤੋਂ ਬਾਅਦ ਖੋਇਆ ਲਾਸਟ ਤੇ ਮਰ ਚੱਲਿਆ।
ਮਰਦਾ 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 ਕਈਆਂ ਨੂੰ ਲੈ ਗਿਆ।
ਇਹ ਵੀ ਇੱਧਰ ਇੱਧਰ
ਤੇ ਲਓ ਜੀ, ਹੁਣ ਇਹਨੂੰ ਆਪਾਂ ਲਾਹ ਲਿਆ ਚੁੱਲ੍ਹੇ ਤੋਂ ਤੇ ਹੁਣ ਇਹਦਾ ਬਰਫੀ ਕੱਟਾਂਗੇ ਇਹਦੀ। ਹੁਣ ਇਹਨੂੰ ਠੰਡਾ ਕਰਕੇ ਨਾ
ਹਾਂ, ਬਸ ਉਸ ਤੋਂ ਬਾਅਦ ਜਿਹੜਾ ਵਿੱਚ ਫਲੇਵਰ ਹੈ ਨਾ, ਉਹਦਾ ਸਵਾਦ ਵੱਖਰਾ ਹੀ ਰਹਿਣਾ।
ਤੇ ਉੱਤੇ ਇਹਦੇ ਥੋੜਾ ਥੋੜਾ ਡਰਾਈ ਫਰੂਟ, ਬਦਾਮ, ਕਾਜੂ ਕੁਜੂ ਪਾ ਲੈਂਦੇ ਆ।
ਆ ਕੇ ਬਤਾਉਣ ਕਿ ਨਹੀਂ?
ਉਹ ਭਰਾਵਾ ਡੋਲ ਨਾ ਨਹੀਂ, ਮਹਿੰਗਾ ਬੜਾ ਈ।
ਨਹੀਂ ਬਾਣੀ ਨਾ ਟੈਨਸ਼ਨ ਲੈ ਤੂੰ। ਸਤਾਰਾਂ ਸੋਲਾਂ ਦੀ ਦੇਗ ਮੈਂ ਹੀ ਪਾਉਣਾ।
ਕੜਛੀ ਲੈ ਲੈਣੀ ਤਾਂ।
ਕੜਛੀ ਤਾਂ ਥੋੜੀ ਪਾਉਣੀ ਹੈ।
ਲਓ ਜੀ, ਬਦਾਮ ਹੀ ਬਦਾਮ ਕਰਤੇ ਖੋਏ ਤੇ।
ਖੜ ਜਾ, ਹਜੇ ਉੱਪਰਲੀ ਪਰਤ ਵਾਲਾ ਫੇਰ ਬਣਾਈ ਜਦੋਂ ਬਾਬੇ ਨੇ ਐਨ ਗੋਲੀਆਂ ਚ ਕਰਤਾ ਇਹਨੂੰ ਸਾਹ ਲਾ ਕੇ।
ਹਜੇ ਇੱਧਰ ਬਥੇਰਾ ਸਟਾਕ ਪਿਆ ਸਾਡੇ ਕੋਲ ਹਜੇ।
ਸਾਲਾ
ਵਾਹਿਗੁਰੂ, ਇਹ ਤਾਂ ਬਾਬਾ ਹੀ ਏ।
ਸਾਰੀ ਖਾ ਲਓ ਤਾਂ ਬਦਾਮ।
ਤਰਜਨ ਬਾਬਾ ਜੀ ਨੇ ਤੇਰੇ ਦਰਸ਼ਨ ਕੀਤੇ। ਵਾਹਿਗੁਰੂ, ਇਹ ਤਾਂ ਬਾਬਾ ਹੀ।
ਬਾਬਾ, ਮੈਨੂੰ ਲੱਗਦਾ ਨਹੀਂ ਤੂੰ ਦੇਗ ਥਾਲ ਚ ਚਜਾਈ ਹੋਊਗੀ ਇਦਾਂ ਕਰਕੇ ਜਿਹੜਾ ਹੁਣ।
ਲਓ ਜੀ, ਹੁਣ ਇਹਦੇ ਤੇ ਕਰਨੀ ਬਦਾਮ ਦੀ ਵਰਖਾ। ਆ ਗਿਆ ਹੀਰਾ, ਛਾ ਗਿਆ ਹੀਰਾ।
ਆ ਗਿਆ ਹੀਰਾ ਤੇ ਆ ਗਿਆ ਹੀਰਾ।
ਇਹ ਆ ਗਿਆ ਜੀ।
ਚੱਲ ਹੁਣ ਇਹਨਾਂ ਨੂੰ ਵੀ ਰਲਾਓ ਨਾ।
ਇਹਨਾਂ ਨੂੰ ਲਾਉਣਾ।
ਨਹੀਂ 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 ਭਾਬੀ, ਇਹ ਉੱਪਰਲੀ ਪਰਤ ਆ।
ਆਓ ਆਓ ਆਇਸ਼ੋ ਮਾਖਾ ਸ਼ਾਉ, ਚੱਕ ਦੇ ਚੱਕ ਦੇ, ਓਏ ਚੱਕ ਦੇ ਚੱਕ ਦੇ, ਯਾ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ, ਓ ਯੈਸ, ਚੱਕ ਦੇ, ਓ ਯਾ ਮੈਨ, ਚੱਕ ਦੇ ਚੱਕ ਦੇ ਸਿਰਾ। ਤੇ ਲਓ ਜੀ, ਖੋਇਆ ਆਪਾਂ ਬਣਾ ਲਿਆ ਹੈ ਤੇ ਉਹਨੂੰ ਹੁਣ ਆਪਾਂ ਠੰਡਾ ਹੋਣਾ ਰੱਖਤਾ ਹੈ ਤੇ ਜਦੋਂ ਸਵੇਰ ਤੱਕ ਉਹ ਕੈੜਾ ਜਿਹਾ ਹੋ ਜਾਊਗਾ ਥੋੜ੍ਹਾ ਹਨਾ, ਤੇ ਉਸ ਤੋਂ ਬਾਅਦ ਆਪਾਂ ਉਹਨੂੰ ਪੀਸਸ ਦੇ ਰੂਪ ਵਿੱਚ ਕੱਟ ਲਾਂਗੇ। ਪਿੰਨੀਆਂ ਵੀ ਕਰ ਸਕਦੇ ਹਾਂ ਵੈਸੇ, ਆਪਾਂ ਉਹਨੂੰ ਸੋਚਿਆ ਕਿ ਉਹਨੂੰ ਬਰਫੀ ਦੀ ਸ਼ੇਪ 'ਚ ਕੱਟ ਲਾਂਗੇ ਆਪਾਂ। ਤੇ ਹੁਣ ਆਪਣੀ ਖੁਸ਼ਪ੍ਰੀਤ ਤੁਹਾਨੂੰ ਰਾਜਵੀਰ ਜਵੰਡੇ ਵੀਰ ਦਾ ਬੜਾ ਹੀ ਸੋਹਣਾ ਗਾਣਾ ਸੁਣਾਊਗੀ, ਉਹ ਜ਼ਰੂਰ ਸੁਣਿਓ ਤੁਸੀਂ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਹੈ ਕਿ ਆਵਾਜ਼ ਕਿਵੇਂ ਦੀ ਲੱਗੀ ਆਪਣੀ ਗੁੜੀਆ ਦੀ, ਠੀਕ ਹੈ? ਤੇ ਸੁਣਾਉਂਦੇ ਤੁਹਾਨੂੰ ਗਾਣਾ।
ਕੱਟ ਕੇ ਬਣਦਾ ਲੈ।
ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ। ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਲਾ ਨੀ। ਪਾ ਦੇ ਮੇਰੀ ਗੁੱਤ ਚੜੋਲੀਆ, ਤੇਰੇ ਵਿਆਹ ਵਾਲਾ ਨੀ। ਸ਼ਗਨਾਂ ਦੇ ਨਾਲ ਤੋਰ ਦੇ, ਰੋਈ ਨਾ ਬਾਲਾ ਨੀ। ਆ ਗਏ ਪਰਦੇਸੀ ਬੂਹੇ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ। ਜਿੱਦਾਂ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਤੋਂ ਚ ਮਿਲੀਆਂ ਉਹਨਾਂ ਤੋਂ ਵਾਰੀ ਵੇ, ਤੇਰੀ ਤੇ ਖੇਡਣ ਖੁਸ਼ੀਆਂ ਜੀਵੇ ਸਰਦਾਰੀ ਵੇ। ਚਿੜੀਆਂ ਨੇ ਚੋਗ ਚੁਗ ਲਿਆ ਲੰਮਾ ਉਡਾਰੀ ਵੇ, ਤੇਰੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਦਾ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ, ਲਾਉਂਦਾ ਰਹੀਂ ਤੂੰ ਪਰ ਗੇੜਾ ਜਦ ਵੀ ਬੁਲਾਉਂਗੀ। ਝੋਲੇ ਸੰਧਾਰੇ ਵਾਲੇ ਚ ਖੈਰਾਂ ਹੀ ਪਾਉਂਗੀ। ਵੇ ਮੇਰੇ ਅਮੜੀ ਦਿਆ ਜਾਇਆ, ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ ਉੱਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਬਸ ਮੋਹੀ ਲੈਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ ਭਾਗਾਂ ਦਾ ਖਾਵਣ ਜੀ, ਧੀਆਂ ਦਾ ਫਿਕਰ ਨਾ ਕਰਿਓ।
ਬੜਾ ਸਖਤ ਆ ਯਾਰ ਕੰਮ।
ਕ੍ਰਿਸ਼ਨ, ਅੱਜ ਸੱਚੀ ਕਹਿਣਾ, ਮੇਰਾ ਹੁਣ ਨਿਕਲ ਗਿਆ।
ਹਾਂ ਯਾਰ।
ਤੇ ਲਓ ਜੀ, ਹੁਣ ਆਪਾਂ ਖੋਏ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ, ਕੱਟ ਰਹੇ ਆ ਬਰਫੀ ਦੀ ਸ਼ੇਪ 'ਚ।
ਕੀ ਹੈ?
ਤੇ ਬਦਾਮ ਵੇਖੋ ਤੁਸੀਂ, ਉੱਤੇ ਭੰਗੜੇ ਪਾਉਂਦੇ ਫਿਰਦੇ ਆ।
ਮੈਨੂੰ ਖਾ ਦੋ, ਮੈਂ ਆ ਖਾ ਲੈਣਾ ਛੋਟ।
ਹੁਣ ਫੜ ਲਾ ਜਾ।
ਪੀਸ ਵੇਖੋ ਤੁਸੀਂ ਕਿੱਡੇ ਸੋਹਣੇ ਨਿਕਲਦੇ ਪਏ ਆ, ਕਿਆ ਬਾਤ ਹੈ।
ਵੇਖੋ ਵੇਖੋ ਵੇਖੋ।
ਵੀਹ ਕਿਲੋ ਦੁੱਧ ਸੀ ਆਪਣਾ ਤੇ ਲਗਭਗ ਚਾਰ ਸਾਢੇ ਚਾਰ ਕਿਲੋ ਖੋਆ ਨਿਕਲ ਆਉਣਾ ਆਪਣਾ। ਲਓ।
ਆ ਸਾਡੀਆਂ ਬਰਫੀਆਂ ਬਣ ਚੁੱਕੀਆਂ ਨੇ, ਆ ਹੁਣ ਸਾਡੀਆਂ ਪਿੰਨੀਆਂ ਬਣ ਗਈਆਂ।
ਬਣ ਗਈਆਂ, ਨਾਈਸ ਆਵੇ।
ਨਾਈਸ, ਦੇਖੋ ਦੇਖੋ ਦੇਖੋ, ਆ ਸਾਡੇ ਬਹੁਤ ਵੀ ਵਧੀਆ
ਹਾਂ, ਸਪੈਸ਼ਲ
ਸਪੈਸ਼ਲ ਪਿੰਨੀ ਓ।
ਬਰਫੀ।